ਹੈਲੋ ਜੀ, ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਆ? ਅੱਜ ਆਪਾਂ ਆ ਗਏ ਆਪਦੇ ਫਿਰ ਨਵੇਂ vlog ਨਾਲ ਤੇ ਸਾਰਿਆਂ ਨੂੰ ਮੇਰੇ ਵੱਲੋਂ lohri ਦੀਆਂ ਲੱਖ ਲੱਖ ਵਧਾਈਆਂ। ਅੱਜ ਹੈਗਾ lohri ਦਾ ਦਿਨ। ਹਾਂ, ਧੁੱਪ ਵੀ ਬੜੀ ਮਸਤ ਚੱਲੀ ਹੋਈ ਹੈ, ਚੜੀ ਹੋਈ ਆ। ਤੇ ਅੱਜ ਮੈਂ ਮਾਰ ਲਈ ਛੁੱਟੀ ਸਕੂਲੋਂ, ਕਿਉਂਕਿ ਮੈਂ ਆਖਿਆ ਮੈਂ ਨਹੀਂ ਜਾਣਾ। lohri ਦਾ ਤਿਉਹਾਰ ਆ, ਤਿਉਹਾਰ ਵਾਲੇ ਦਿਨ ਕੌਣ ਸਕੂਲੇ ਜਾਂਦਾ? ਸਾਰੇ ਦੱਸਿਓ। ਮੇਰੇ ਸਕੂਲ 'ਚ ਛੁੱਟੀ ਨਹੀਂ ਸੀਗੀ, ਤੁਹਾਡੇ ਸਕੂਲ 'ਚ ਛੁੱਟੀ ਸੀ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ। ਅੱਜ ਧੁੱਪ ਵੀ ਬੜੀ ਮਸਤ ਚੜੀ ਹੋਈ ਆ, ਸਾਰੇ ਲੱਗੇ ਹੋਏ ਆ ਆਪਦੇ ਕੰਮਾਂ ਕਾਰਾਂ ਨੂੰ। ਮੈਂ ਵੀ ਲੱਗ ਪਿਆ vlog ਬਣਾਉਣ ਨੂੰ। ਪਾਪੇ ਦਾ ਇੱਕੋ ਹੀ ਕੰਮ ਆ, ਤੁਹਾਨੂੰ ਪਤਾ ਹੀ ਹੋਣਾ। ਪਰਸੋਂ ਦਾ ਜਿੱਦਣ ਦਾ ਗੰਨਾ ਹੈ ਨਾ, ਗੰਨੇ ਹੀ ਚੁੱਪਣ ਤੇ ਲੱਗੇ ਆ। ਆਇਓ ਮਿਲਾਉਣਾ ਤੁਹਾਨੂੰ ਉਹਨਾਂ ਨੂੰ। ਪਾਪਾ ਉਹ ਵੇਖ, ਆ ਸਹੀ ਉਹੀ ਮੇਰਾ ਟੱਚ ਸਹੀ ਗਿਆ। ਨਹੀਂ, ਜਿੱਦਣ ਦੇ ਗੰਨੇ ਆਏ ਉਦੋਂ ਤੇ ਗੰਨਿਆਂ ਦੇ ਕਾਹਤੋਂ ਲੱਗੇ ਹੋਏ?
ਬਸ lohri ਆ, ਨਹਾ ਲੈਣਾ, ਕੋਈ ਨਹੀਂ।
lohri ਆ, ਨਹਾ ਧੋ ਲੈ।
ਕੋਈ ਪਿਛਲੀ lohri ਤਾਂ ਨਹਾਤਾ ਜੇ। ਤੇ ਮੈਂ ਦੰਦਾਂ ਦੀ ਐਕਸਰਸਾਈਜ਼ ਕਰ ਰਿਹਾ।
ਤੇ ਇਹਨੇ ਵੇਖ ਟੌਰ ਮਾਰੀ।
ਮੇਰੇ ਤਾਂ ਦੰਦ ਦੁਖਣ ਲੱਗ ਗਏ ਕੱਲ ਦੇ। ਨਹੀਂ ਤੇ ਤੂੰ ਪੱਗ ਸ਼ੱਗ ਬੰਨੀ ਤੇ ਤੂੰ ਸ਼ਵਾਰ ਨਹੀਂ ਚੱਲਿਆ, ਸਕੂਲ ਨਹੀਂ ਗਿਆ?
ਮੈਂ ਛੁੱਟੀ ਮਾਰੀ।
ਛੁੱਟੀ ਮਾਰੀ ਆ, ਡੀਸੀ ਬਣਿਆ ਫਿਰਦਾ ਪਾ ਕੇ ਜੀਨ। ਪਿਓ ਨੇ ਤਾਂ ਅੱਜ ਤੱਕ ਜੀਨ ਨਹੀਂ ਪਾਈ ਤੇ ਪੁੱਤ ਜੀਨ ਪਾ ਕੇ ਤੇ ਵੇਖ ਫਿਰਦਾ। ਵਰਦੀ ਨਹੀਂ ਪਾਈ।
ਤੁਹਾਡੀ ਗਲਤੀ, ਤੁਸੀਂ ਨਹੀਂ ਪਾਈ ਤਾਂ ਨਹੀਂ ਪਾਈ।
ਭਾਈ ਸਾਹਿਬ, ਉਹ ਚੱਲ ਫੋੜਾ ਚੱਕ, ਗੋਹਾ ਚੱਕ।
ਕੰਮ ਤੁਸੀਂ ਕਰੋ।
ਉਹ ਚੱਕ ਗੋਹਾ, ਚੱਲ।
ਰਹਿਣ।
ਨਹੀਂ ਤੇ
lohri ਦੋ ਮੈਨੂੰ lohri.
ਇੱਧਰ ਵੇਖੋ।
ਇਹਦੀ
ਇਹ ਮੂੰਗਫਲੀ ਦੀਆਂ ਛਿਲਕਾਂ ਇੱਥੇ ਪਾਉਣੀਆਂ, ਦੱਸ।
ਲੈ।
ਵੇ ਕੁੱਕੜ ਤਾੜਿਆ ਜਾ ਡੌਲੀ ਹੋਣੀ।
ਕਮਾਲ ਹੋ ਗਈ ਯਾਰ, ਦੱਸ।
ਡੌਲੀ ਤੋਂ ਡਰ।
ਤੇਰੀ ਮੈਂ lohri ਵਾਲੇ ਦਿਨ ਛਿੱਤਰ ਖਾਂਦਾ ਇਹ। ਲੈ ਤੇਰੀ ਮਾਂ ਦੇ ਪੈਣ ਵਾਲੀਆਂ।
ਓਏ,
ਹਾਂ, ਓਏ ਓਏ, ਆਈ ਕੀਤਾ ਈ।
ਆ ਪਰਸ ਕਾਹਤੋਂ ਪਾਇਆ ਈ ਵੇ?
ਦਾਦਾ ਰੁਕ ਜਾਓ,
ਕਿਉਂ?
ਮੈਂ ਆਪਦੇ ਪਾਰਟਨਰ ਨੂੰ ਸੱਦ ਲਿਆਵਾਂ।
ਤੇਰਾ ਪਾਰਟਨਰ ਤਾਂ ਆਇਆ।
ਅੱਛਾ, ਉਹਦੇ ਮੂੰਹ ਤੇ ਵੱਜੀ।
ਆ ਭਜਾ ਦੇ ਇਹਨੂੰ।
ਚੱਲ ਆ ਜਾ, ਐ ਚੱਕ ਕੇ ਲੈ ਕੇ ਜਾਣਾ।
ਇਹਨਾਂ ਤੋਂ ਡਰਦਾ, ਇਹਨਾਂ ਤੋਂ ਵੀ ਡਰਦਾ।
lohri ਵੀ ਚਾਹੀਦੀ ਹੈ ਤੇ ਆਪਦੀ ਮਰਜ਼ੀ ਨਾਲ ਲੈਣੀ ਅਸੀਂ।
ਹਾਂ, ਉਹ ਬੁੜੀ ਵਾਲੀ ਗੱਲ ਬਾਹਰ ਆਉਂਦੀ ਬਾਹਰ ਜਾ ਕੇ।
ਹੈਂ?
ਆ ਜਾ, ਨਹੀਂ ਲੈਣੇ ਪੈਸੇ, ਨਹੀਂ ਖਾਣਾ ਕੁਛ, ਇਹਨੂੰ ਕੁਝ ਨਹੀਂ ਦੇਣਾਗਾ ਹੁਣ।
ਚੱਲ ਤੂੰ ਲੈ ਲਾ।
ਮੈਂ ਇਕੱਲਾ ਕਿਉਂ ਕਰਾਂ?
ਲੈ।
ਲਾਇਆ ਹੀ ਲੋਨ ਹੋਈ।
ਲੈ lohri ਲੈ ਲੈ। lohri ਲੈ।
ਕਿਹੜੀ lohri?
ਬਾਲੋ।
ਹਾਂ, ਇਹ ਕਿਹੜੀ lohri ਆ ਗਈ ਬਈ?
ਪੈਸੇ ਦਾ ਕੀ ਕਰਨਾ?
ਇਹ ਐਡਵਾਂਸ lohri ਹੈ।
ਪੈਸਿਆਂ ਦਾ ਕੀ ਕਰਨਾ? ਕੀ ਕਰੇਗਾ?
ਤੰਦੂਰੀ ਬਰਗਰ ਖਾਣਾ ਸੀ।
ਕੀ ਕਰੇਗਾ ਤੂੰ? ਅੱਜ ਕੀ ਆ?
ਅੱਜ ਕੀ ਨਹੀਂ, ਅੱਜ ਕਾਹਦੀ ਲੋੜ
ਮੈਂ ਗਾਣਾ ਗਾਉਣਾ,
ਚੱਲ ਗਾਣਾ ਗੁਣਾ ਤਾਂ ਸੁਣਾਓ, ਫੇਰ ਹੀ ਲੋਹੜੀ ਦਵਾਂਗੇ।
ਮੈਂ ਗਾਣਾ ਗਾਉਂਗਾ, ਇੱਕ ਹੀ ਆਉਂਦਾ ਮੈਨੂੰ।
ਹਨਾ।
ਲੋਹੜੀ ਲੋਹੜੀ ਕੱਟੇ ਦੀ ਪੂਛ ਮਰੋੜੀ, ਕੱਟਾ ਗਿਆ ਭੱਜ, ਲਿਆਓ ਪੈਸੇ ਦਾ ਛੱਜ, ਪੈਸੇ ਦਾ ਛੱਜ।
ਤੂੰ ਅੱਜ ਕੀ ਕਰੇਗਾ? ਅੱਜ ਦਿਨ ਕਿਹੜਾ? ਕੀ ਨਹੀਂ, ਕਾਹਦੇ ਪੈਸੇ ਮੰਗਦਾ ਹੈ?
ਦੱਸ, ਮੈਂ ਇਹਨੂੰ ਚੱਕ ਕੇ ਮਾਰ ਦੇਣਾ ਐ ਕਰਕੇ।
ਨਹੀਂ, ਪੈਸੇ ਕਾਹਦੇ ਮੰਗਦਾ ਪੁੱਤ? ਕੀ ਕਾਹਤੋਂ ਲੈਣੇ ਆ ਪੈਸੇ ਅੱਜ? ਕੀ ਚੱਕਰ ਆ?
ਕੀ ਖਾਣਾ ਹੈ? ਕੀ ਖਾਣਾ?
ਕੀ ਖਾਣਾ? ਪੈਸੇ ਕਾਹਤੋਂ ਲੈਣੇ ਆ? ਹੈਂ?
ਚਲੋ ਇੱਕ ਹੋਰ ਗਾਣਾ ਸੁਣਾ ਦੇ।
ਇੱਕ ਹੀ ਆਉਂਦਾ ਮੈਨੂੰ,
ਉਹ ਦੁੱਲ ਕੀ ਦੁੱਲਾ ਭੱਟੀ, ਉਹ ਕੀ ਸੁਣਾ ਦੇ।
ਮੈਨੂੰ ਨਹੀਂ ਆਉਂਦਾ।
ਕਿਉਂ ਤੇ ਲੋਹੜੀ ਕਾਹਦੀ ਮੰਗਣਾ ਏ ਫਿਰ? ਸੁੰਦਰ ਮੁੰਦਰੀਏ ਤੇਰਾ ਕੌਣ ਵਿਚਾਰਾ, ਦੁੱਲਾ ਭੱਟੀ ਵਾਲਾ, ਦੁੱਲੇ ਦਿੱਤੀ ਵਿਆਹੀ, ਸ਼ੇਰ ਸ਼ੱਕਰ ਪਾਈ, ਕੁੜੀ ਦਾ ਸਾਲੂ ਪਾਟਾ,
ਇਹ ਤਾਂ ਹੋ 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 ਹੋ
ਸ਼ੇਰ ਪਾ ਦੇ ਆਟਾ।
ਹੋ।
ਮੰਮੀ ਲਿਆ ਆਟੇ ਦੀ ਕੌਲੀ।
ਕਿਹੜਾ ਆਟਾ?
ਵੇਨੇ ਦਾਦੀ ਕਿੰਨੇ ਕੱਢਦੀ ਆ।
ਕਿਹੜਾ ਗਾਣਾ ਸੁਣਾਓ?
ਹਾਏ, ਮੈਂ ਸੁਣਾਤਾ ਇੱਕ,
10-10 ਰੁਪਏ ਦੇ ਦੇ ਭਰਾ।
ਮੈਂ ਦੱਸ ਸੁਣਾਉਣਾ ਫਿਰ।
ਜਿਹੜਾ ਗਾਣਾ ਸੁਣਾਓ ਹੈ 100 ਰੁਪਏ ਦਊ ਜਾ ਤੋ ਜਾ।
ਮੈਂ ਸੁਣਾਵਾਂ, ਮੈਂ ਸੁਣਾਵਾਂ ਦਾਦੀ, ਮੈਂ ਸੁਣਾਵਾਂ, ਮੈਂ ਸੁਣਾਵਾਂ ਦਾਦੀ, ਮੈਂ ਸੁਣਾਵਾਂ।
ਗਾਣਾ ਅੱਜ ਕੀ ਦੇਣਾ ਦੱਸੋ, ਬੋਲੋ ਵੀ ਸਹੀ। ਆ ਤੇਰੇ ਜੀਵਦੇ ਰਹਿਣ ਤੇਰੇ ਪੋਤਰੇ, ਉਹਨਾਂ ਦੀਆਂ ਵੱਡੀਆਂ ਵੱਡੀਆਂ ਉਮਰਾਂ ਹੋਣ, ਐ ਕਹੇ ਦਾਦੀ ਅਕੇ ਆ ਤੇਰੇ ਜਿਵੇਂ
ਅਸੀਂ ਆਪ ਪੋਤਰੇ ਆ ਤੁਹਾਡੇ, ਅਸੀਂ ਆਪ ਨੂੰ ਚਾਹੀਦਾ
ਵੰਸ਼ ਨੇ ਤਾਂ ਪਰਸ ਐ ਪਾਇਆ ਜਿਵੇਂ ਮੈਂ।
ਸੌ ਜੀ ਆ ਜੋੜੀ ਇਹ ਕਹੇ ਪੁੱਤ।
200 ਰੁਪਿਆ ਚਾਹੀਦਾ ਮੈਨੂੰ। ਮੈਂ ਗਾਣਾ ਗਾਇਆ,
ਉਹ ਪਹਿਲਾਂ ਲੈਣੇ ਤੇ ਲੈ, ਨਹੀਂ ਤੇ ਤੀਰ ਹੋਰ ਮੁੱਕਣੀ ਦਊਗੀ। ਅੜ ਜਾ, ਉਹਦੇ ਨਾ ਕੋਈ ਭੱਜ ਜਾ।
ਇੱਧਰ ਫੜਾਇਆ। ਇਹਦੇ ਨਾਲ ਕਿਹੜਾ ਬਰਗਰ ਆਊਗਾ?
ਲੈ ਆ ਲੈ, ਮੈਂ ਚਲੋ ਲੈ ਕੇ ਆਉਂਗੀ।
ਉਹ ਤਾਂ ਭੱਜ ਵੀ ਹੈ।
ਕਿੱਥੇ ਚੱਲਿਆ? ਕੀ ਲੈ ਕੇ ਆਉਣਾ? ਕੀ ਖਾਣਾ? ਕਿਹੜਾ ਤੰਦੂਰੀ ਬਰਗਰ ਕਿਵੇਂ ਦਾ ਹੁੰਦਾ ਹੈ?
ਕਦ ਹੈੜੀ ਕਦੀ
ਕੋਈ ਹਾਲ ਨਹੀਂ ਇਹਦਾ, ਉਹ ਤਾਂ ਰੋ ਕੇ ਲੈ ਲੈ ਆਂਦਾ
ਇਸਕੋ ਲੇਕਰ। ਬਈ ਇਹ ਗਲਤ ਗੱਲ ਆ। ਕੀ ਆ ਬਈ, ਆ ਕੀ ਆ ਵੇ, ਆਹ ਆ ਕੀ ਆ?
ਪਤਾ ਹੈ।
ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਆ ਜੀ? ਤੇ ਅੱਜ ਆਪਾਂ ਲੈ ਕੇ ਆ ਗਏ ਨਵਾਂ vlog, ਤੁਸੀਂ ਦੇਖਿਆ ਹੀ ਆ। ਤੇ ਅੱਜ ਤੁਹਾਨੂੰ ਇੱਕ ਚੀਜ਼ ਦਿਖਾਉਣੇ ਆ। ਹਾਂਜੀ, ਕੀ ਹੋ ਗਿਆ?
ਯੇ
ਹੱਸ ਖੁਸ਼ ਕਰ ਦਵਾਂ?
ਤੰਦੂਰੀ ਬਰਗਰ ਆ ਗਿਆ, ਯੇ
ਮਿਸ਼ਨ ਕੰਪਲੀਟ ਕਰ ਲਿਆ? ਲੈ ਵੀ ਮੁੰਡਾ ਤੰਦੂਰੀ ਬਰਗਰ ਲੈ ਆਇਆ।
ਲੈ ਆਇਆ।
ਅੱਛਾ, ਸਾਰੇ ਵਾਸਤੇ ਲਿਆਂਦੇ ਆ?
ਉਹ ਤਾਂ ਤੁਹਾਡੇ ਨੂਡਲ ਵਾਲੇ ਆ ਨਾ, ਇਹ ਤਾਂ ਮੇਰੇ ਤੇ ਅੰਸ਼ ਦੇ ਆ।
ਨੂੰ ਇੱਕ ਕੱਲਾ ਤੰਦੂਰੀ ਬਰਗਰ ਤੂੰ ਆਪਦੇ ਵਾਸਤੇ ਲੈ ਕੇ ਆਇਆ?
ਆਂਦੇ ਲਈ ਆਏ ਆਇਓ, ਅਸੀਂ ਦੋਵੇਂ ਚੱਕ ਲਿਆਂਦੇ।
ਇਹ ਕੀ ਮਤਲਬ ਆ? ਤੇ ਹੋਰ ਕੀ ਲੈ ਵੀ happy lohri ਤੇ ਗੋਭੀ।
ਨਾਲ ਨਾਲ ਸਬਜ਼ੀ, ਗੋਭੀ, ਆਲੂ, ਰੇਵੜੀਆਂ।
ਨਹੀਂ ਤੂੰ ਤੇ ਨਹੀਂ ਤੇ ਤੰਦੂਰੀ ਬਰਗਰ ਲਿਆ ਮੈਨੂੰ ਦੇ। ਤੇ ਉਹਦੇ ਚ ਤੇ ਉਹਦੇ ਚ ਫਰਕ ਕੀ ਸੀਗਾ?
ਚੱਲ ਅੱਛਾ, ਤੁਹਾਡਾ ਨੂਡਲ ਵਾਲਾ
ਹੈ ਓਏ,
ਫਰਕ ਵੀ ਬਾਅਦ ਚ ਦੱਸਾਂਗੇ।
ਕਿਉਂ ਪੈਸਿਆਂ ਦਾ ਫਰਕ ਆ? ਕੀ ਫਰਕ ਆ?
ਇਹ 70 ਦਾ, ਉਹ 40 ਦਾ,
ਓਏ,
ਅੱਛਾ, ਕਹਿੰਦਾ ਵੀ ਉਹ ਹੈਗਾ,
90 ਦਾ।
ਉਹ ਵਿੱਚ ਪਨੀਰ ਪਾਇਆ ਹੁੰਦਾ ਏ।
ਉਹ ਹੈਗਾ ਭਾਈ ਕਹਿੰਦਾ 90 ਦਾ, ਜਿਹੜੇ ਦੂਜੇ ਆ ਉਹ ਤਾਂ ਹੈਗੇ ਆ 40 ਦੇ। ਸਾਡੇ ਨਾਲ ਧੱਕਾ ਹੋ ਗਿਆ ਭਾਈ।
ਇਹ ਤੂੰ ਪੈਸੇ ਜ਼ਿਆਦੇ ਕਿਉਂ ਨਹੀਂ ਦਿੱਤੇ ਇਹਨਾਂ ਨੂੰ? ਆਪ ਹੀ ਲੈ 90 ਵਾਲਾ।
180 ਦਾ ਸਾਡੇ ਕੱਲੇ ਆ ਦੋ ਆਏ।
ਆਪ 90 ਵਾਲੇ ਲੈ ਕੇ ਆ ਕੇ ਤੇ ਆਪਣੇ ਦੂਜੇ 40 40 ਲੈ ਆ। ਲੈ ਲਿਆ ਬਈ, ਲਿਆ ਬਈ।
ਤੇ ਫੇਰ
ਓਏ ਤੂੰ ਦੂਜਾ ਲੈ, ਤੈਨੂੰ ਦੋ ਲੈ ਲਾ, ਤੂੰ ਇਹ ਦੇ ਦੇ, ਤੂੰ ਬਾਹਰ ਦੋ ਲੈ ਲਾ, ਦੋ ਦੋ। ਕਮਾਲ ਹੋ ਗਈ ਯਾਰ, ਆਖੇ ਨਹੀਂ ਲੱਗਦੇ। ਲਓ ਆਪਾਂ ਵੀ ਹੁਣ ਪਹਿਲਾਂ ਬਰਗਰ ਖਾ ਲਈਏ। vlog ਤਾਂ
ਅੱਜ 1.5 ਘੰਟੇ ਦੀ ਟਿਊਸ਼ਨ ਆ।
ਹੈ,
ਅੱਜ 1.5 ਘੰਟੇ ਦੀ ਟਿਊਸ਼ਨ ਆ, ਇੱਕ ਹੋਰ ਖੁਸ਼ੀ।
ਇੱਕ ਹੋਰ ਖੁਸ਼ੀ। ਭੁੱਖ ਮੈਨੂੰ ਵੀ ਲੱਗੀ ਹੈ, ਲਿਆ ਪਹਿਲਾਂ ਬਰਗਰ ਵਾਲੇ ਪਟਾਕੇ ਪਾ ਲਈਏ ਨਾ। ਲਓ ਵੀ ਸ਼ਾਮ ਪੈ ਗਈ ਆ ਤੇ ਆਪਾਂ ਤਿਆਰੀ ਕਰ ਲਈ ਆ lohri ਬਾਲਣ ਦੀ।
ਨਹੀਂ, ਸਹੀ ਗੱਲ, ਆਪਣੀ ਰੱਖਦੇ, ਮੈਂ ਸਾਡੀ ਨਹੀਂ ਰੱਖਦੇ।
ਤੇ ਆ ਦੇਖੋ, ਤੇ ਬਾਕੀ ਤੁਸੀਂ ਆ ਕਮੈਂਟ ਕਰਕੇ ਜ਼ਰੂਰ ਦੱਸਿਓ ਕੀ।
ਹੁਣ ਆਪਣਾ ਨਹੀਂ ਹੋ ਰਹਿ ਗਿਆ, ਹੁਣ ਆਪਣੇ ਇਹ ਆ ਤੇ ਆਪਣੇ ਤੇ ਲਾ ਉਹ ਕੀ ਆ ਦੱਸ ਆ।
ਚੱਲ ਚੱਲ ਆ ਵੀ ਕੌਣ ਕੌਣ ਆਇਆ lohri ਦੇ ਵਿੱਚ? ਆ ਪੈਸੇ ਰੱਖਦਾ ਇੱਥੋਂ ਦੀ ਆ ਤੇਲ, ਇਹ ਤੇਲ ਵਾਲਾ ਕੰਮ ਤਾਂ ਮੈਂ ਅੱਜ ਪਹਿਲੀ ਵਾਰ ਵੇਖਿਆ ਆਪਣੇ ਵੀ।
ਆਈ ਮੈਂ ਵੀ ਵੈਸੇ ਪਈ।
ਕਿੰਨੇ ਕਿਹਾ ਇਹ ਤੇਲ ਵਾਲਾ ਕੰਮ
ਮੰਮੀ, ਮੰਮੀ ਨੂੰ ਪਤਾ।
ਹੈ? ਤੇ ਆ ਚੱਕ ਲਿਆ ਤੜਕੇ ਉੱਠ ਕੇ ਆ 2 ਰੁਪਏ ਤੇ ਕੋਈ 100 100 200 ਦਾ ਨੋਟ ਰੱਖ,
ਲੱਭਦੇ ਸੀ ਪਿਛਲੇ।
ਉਹ ਵਿੱਚ ਉਹ ਹੋ ਜਾਣਾ ਉਹਨੇ।
ਖੜ ਜਾਓ।
ਕੋਈ 100 100 200 ਦਾ ਨੋਟ ਰੱਖ। 2 ਰੁਪਏ ਰੱਖੇ ਐ।
ਆ ਪਿੱਛੇ ਪਿੱਛੇ ਦੋ ਜ਼ੀਰੋਆਂ ਲਾ ਦੋ, ਹੋ ਗਿਆ 100 ਦੋ।
ਨਹੀਂ ਨਹੀਂ, ਪਿਛਲੀ ਵਾਰੀ ਕਹਿੰਦੇ 2 ਰੁਪਏ ਰੱਖੇ, ਐਤਕੀ 1 ਰੁਪਿਆ ਰੱਖਿਆ।
ਪੰਜ।
ਪਿਛਲੀ ਵਾਰੀ 5,
ਐਤਕੀ ਦੋ,
ਪਿਛਲੀ ਵਾਰੀ 5 ਰੁਪਏ ਰੱਖੇ ਸੀ ਤੇ ਐਤਕੀ ਕਹਿੰਦੇ 2 ਰੁਪਏ।
ਐਤਕੀ ਦੋ ਤੇ ਅਗਲੇ ਆਹੀ ਇੱਕ।
ਲੋਕ ਅੱਗੇ ਨੂੰ ਜਾਂਦੇ ਸੀ, ਪਿੱਛੇ ਨੂੰ ਆਉਣੇ ਆ। ਹਾਂ ਚਲੋ ਚਲੋ।
ਠੀਕ ਹੈ।
ਲੈ ਤਾਂ ਤੂੰ ਲੈ ਆਏ।
ਰੋਪਾ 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 ਏ ਰੋਪਾ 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 ਰੋਪਾ,
ਮੰਜੀ ਉੱਤੇ ਆ ਜਾਣੀ
ਉਹ ਪਾਪੇ ਨੇ ਧੱਕਾ ਮਾਰਿਆ ਸੀ ਮੈਨੂੰ।
ਪਤਾ ਨਹੀਂ ਕੀ ਚੱਕਰ ਆ, ਜਦੋਂ ਇਹ ਵੀਡੀਓ ਚ ਆ ਜਾਂਦਾ ਉਦੋਂ ਉਦੋਂ ਕਮੈਂਟ ਬੰਦ ਹੋ ਜਾਂਦੇ। ਚੱਲ ਵੀ ਚਲਾ ਦੋ। ਕੱਲੀਆਂ ਪਾਥੀਆਂ ਹੀ, ਲੱਕੜ ਲੁੱਕੜ
ਲੱਕੜ ਵੀ ਲਾਵਾਂਗੇ, ਉੱਤੇ ਰੱਖਾਂਗੇ।
ਹੈ ਕੋਈ? ਲੱਕੜ ਲੱਕੜ ਲੁੱਕੜ ਲਿਆਓ।
ਲੱਕੜਾਂ ਗਿੱਲੀਆਂ ਨਾ ਫਿਰ। ਕੀ?
ਮੁੱਢ ਮੁੱਢ ਰੱਖੋ ਕੋਈ।
ਮੈਂ ਗੁੜਕਾ ਲਿਆ, ਨਿੱਕਾ ਲਿਆ, ਵੱਡਾ ਰਹਿਣ ਦੇ।
ਕੋਈ ਗੱਲ ਨਹੀਂ, ਉਹੀ ਲਿਆਂਦਾ ਕੱਢਿਆ ਸੀ।
ਇਹ ਹਾਲਾ ਉਹ ਭਾਰੇ ਆ।
ਦੂਜੇ ਸੀ 400 ਰੱਖੇ ਸੀ, ਇਹ ਕਦੀ ਕੰਮ ਨਹੀਂ ਆਇਆ।
ਉਹ ਰੱਖੋ।
ਪਰ ਉੱਠ ਮੰਜੀ ਤੋਂ ਉੱਠ ਕੇ ਖੜੇ ਹੋ ਜਾਓ, ਲੱਤਾਂ ਘੜੀਆਂ ਚ ਪਾ,
ਹਾਂ ਚਲੋ ਭਾਈ, ਲਿਆ ਲਿਆ ਪਾਪ ਝਾੜ ਗਏ।
ਲੱਤਾਂ 'ਚ ਪਾ ਪਈ ਆ।
ਉਰੇ ਫੜਾ ਦੇ ਮੈਨੂੰ ਤਾਂ। ਕਿੰਨੇ ਕ ਮੈਂ ਤਾਂ ਥੋੜੇ ਕੀਤੇ ਆ।
ਫੜ ਲਓ ਸਾਰੇ ਸਾਰੇ।
ਲੈ ਇਸਰਾ ਦਲਿੱਦਰ ਜਾ ਦਲਿੱਦਰ ਦੀ ਜੜ ਚੁੱਲ੍ਹੇ ਪਾ।
ਨਹੀਂ ਨਹੀਂ,
ਇਸਰਾ ਦਲਿੱਦਰ ਜਾ
ਇਹ ਤੇਲ ਆ ਇਹ
ਕਾਲੇ ਤਿਲ, ਕਾਲੇ ਤਿਲ ਨਹੀਂ ਆ।
ਦਲਿੱਦਰ ਦੀ ਜੜ ਚੁੱਲ੍ਹੇ ਪਾ। ਇਸਰਾ ਦਲਿੱਦਰ ਜਾ ਦਲਿੱਦਰ ਦੀ ਜੜ।
ਇਹ ਤਾਂ ਫੋਕ ਲਈ ਆਈ ਆ ਆਈ ਆ, ਚੁੱਪ ਕਰ।
ਚੱਲ ਬਈ ਕੋਈ ਨਹੀਂ, ਜਿਹੜੇ ਆ ਗਏ ਆ ਗਏ। ਚੱਲ ਓਏ ਤੂੰ ਵੀ ਚੱਕ ਦੋ, ਚੱਕ ਦੇ।
ਦਲਿੱਦਰ ਜਾ ਦਲਿੱਦਰ ਦੀ ਜੜ ਜੁੱਲੇ।
ਕੀ
ਦਲੀਦਰ ਜਾ ਸ਼ਨੀਸ਼ਰ ਆ ਦਲੀਦਰ।
ਦਲਿੱਦਰ ਜਾ ਇਸਰਾ।
ਈਸਾ ਦਲਿੱਦਰ ਜਾ, ਦਲਿੱਦਰ ਦੀ ਜੜ ਚੁੱਲ੍ਹੇ ਪਾ।
ਨਾ ਦਲਿੱਦਰ ਜਾ ਈਸ਼ਰਾ।
ਇਸਰਾ।
ਹਾਂ।
ਸ਼ਨੀਚਰ ਨਹੀਂ ਨਾ।
ਈਸਰ ਦਲਿੱਦਰ ਜਾ।
ਦਲਿੱਦਰ ਦੀ ਜੜ ਚੁੱਲ੍ਹੇ ਪਾ। ਉਧਰ ਵੰਸ਼ ਦਾਦੀ ਨੂੰ ਪਰਨ ਆ ਦਲਿੱਦਰ ਜਾ, ਦਲਿੱਦਰ ਦੀ ਜੜ ਚੁੱਲ੍ਹੇ ਪਾ।
ਨਾ ਈਸਰ ਜਾ, ਦਿੱਦਰ ਦੀ ਜੜ ਚੁੱਲ੍ਹੇ ਪਾ।
ਚੁੱਲ੍ਹੇ। ਈਸਰ ਆ ਦਲਿੱਦਰ ਜਾ, ਦਲਿੱਦਰ ਦੀ
ਈਸਰ ਆ ਦਲਿੱਦਰ ਜਾ, ਦਲਿੱਦਰ ਦੀ ਜੜ ਚੁੱਲ੍ਹੇ ਪਾ।
ਲਿਆ ਹੋਰ ਦੇ ਦੇ ਕੁਛ ਆ ਪਾ ਦੇ ਫੁੱਲੜੇ ਜੇ, ਫੁੱਲੜੇ ਜੇ ਤੇਲ ਹੋਰ।
ਲਾਹੌੜਾ
ਸਾਈਡਾਂ ਤੋਂ ਡਿੱਗੀ ਜਾਂਦੇ ਆ।
ਚੱਲ ਲਓ ਜੀ।
ਕੋਈ ਨਹੀਂ, ਉਵੇਂ ਪੈਰਾਂ ਨਾਲ ਚੱਕ ਚੱਕ ਕੇ ਪਾਗਲ ਕਿਸੇ ਥਾਂ ਦਾ।
ਆ ਨਾ ਤੇਰੇ ਮੈਂ ਬੂਟ ਲਵਾ ਦੇਣੇ ਤੇ ਸਿੱਧਾ ਤੁੱਕ ਹੋ ਜਾਏਗਾ ਤੂੰ।
ਆ ਕੀ ਹੋ ਗਿਆ?
ਠੁੱਡੇ
ਆ ਕੀ ਹੋ ਗਿਆ?
ਕੁਛ ਨਹੀਂ, ਫਿਰ ਕੀ ਹੋ ਗਿਆ ਪੁੱਤ? ਹੱਥ ਧੋਇਆ ਜਾ ਕੇ, ਫਿਰ ਕੀ ਹੋ ਗਿਆ?
ਹੱਥ ਧੋ ਲਓ।
ਲੈ
ਹੱਥ ਧੋਵੋ, ਹੱਥ ਧੋਵੋ।
ਅੱਗੇ ਕਦੀ ਨਹੀਂ ਹੋਇਆ।
ਫਿਰ ਕੀ ਹੋ ਗਿਆ ਦੱਸ ਲੈ।
ਆਵੇ ਨਹੀਂ ਤਾਂ ਪਟਾਕੇ ਪੈਣੇ,
ਥੋੜਾ ਜਿਹਾ ਲੱਗਾ ਮੈਂ ਵੀ
ਅੱਛਾ ਅੱਛਾ।
ਲੈ ਵਾਹ ਵੀ ਵਾਹ, ਝਾੜ ਲੋ, ਦੋਨਾਂ ਦੇ ਝੜ ਗਏ।
ਪਟਾਕੇ ਪੈਣੇ, ਪਟਾਕੇ ਪੈਣੇ ਸੀ ਪਟਾਕੇ
ਆਹ
ਕਹਿੰਦੀ ਮੈਂ ਵੀ ਲੈਣੀ, ਮੈਂ ਵੀ ਛੱਡਿਆ ਤੇ ਉਹਨੇ ਵੀ ਛੱਡਤਾ
ਪਟਾਕੇ।
ਵੇਖ ਲਾਬੂ, ਆਪਣੇ ਤੋਂ ਪਤਾ ਲੱਗਦਾ ਵੀ ਆਪਣੇ ਨਹੀਂ ਝੜ ਸਕਦੇ।
ਉਧਰੋਂ। ਨਹੀਂ ਨਹੀਂ, ਮੈਨੂੰ ਕਹਿੰਦੀ ਨਹੀਂ ਛੱਡ, ਮੈਂ ਛੱਡਤਾ, ਫਿਰ ਨਾਲ ਦੀ ਨਾਲ ਆਪ ਵੀ ਛੱਡਤਾ ਨਾਲ ਦਾ।
ਨਹੀਂ ਨਹੀਂ, ਉਹ ਰੱਬ ਕਹਿੰਦਾ ਵੀ ਤੁਹਾਡੇ ਪਾਪ ਨਹੀਂ ਝੜਨੇ, ਤੁਹਾਡਾ ਹਿਸਾਬ ਕਿਤਾਬ ਨਹੀਂ ਹੋਣਾ ਇੱਥੇ।
ਚੱਕ
ਚਲੋ ਇਕੱਠੇ ਕੁੱਠੇ ਕਰ ਲਓ।
ਉਹ ਯਾਰ,
ਪਾਲ ਗਿਆ ਕੱਟੇ ਝਾੜੋ।
ਪਾਪ ਨਹੀਂ ਝੜਨੇ, ਇਹ ਨਹੀਂ ਝੜਨੇ।
ਆਪ ਨਹੀਂ ਹੈਗੀ ਆਪਣੀ।
ਉਹ ਕਹਿੰਦਾ ਵੀ ਨਹੀਂ ਬਈ, ਇਹ ਨਹੀਂ ਝੜਨੇ।
ਲੈ ਤੂੰ ਇਹ ਗੱਲ ਝੂਠੀ ਹੈ, ਪਾਪ ਕਿਉਂ ਨਹੀਂ ਹੈਗੇ?
ਕੀ ਕਰਨਾ?
ਪਾ ਦੋ ਆ ਵੀ ਵਿੱਚ ਥੋੜੇ ਥੋੜੇ।
ਚਲੋ ਚਲੋ ਵੀ ਸਾਰਿਆਂ ਨੂੰ lohri ਦੀਆਂ
ਰੋਜ਼ ਤਾਂ ਸਤਾਰੇ
ਉਹ ਤਾਂ ਵਧੀਆ ਪਾਈ ਥੱਲੇ ਆਰਾਮ ਨਾਲ।
ਬਹੁਤ ਬਹੁਤ ਮੁਬਾਰਕਾਂ
ਐ ਕਰਕੇ ਆਰਾਮ ਨਾਲ ਕਾਲੇ ਨੀ ਪਈਦਾ ਪੁੱਤਰ ਨੂੰ, ਮਸਾ ਦੇਣਾ ਆਉਂਦਾ।
ਤੇ ਵਾਹਿਗੁਰੂ ਕਰੇ ਸਾਰਿਆਂ ਦੀ lohri ਵਧੀਆ ਵਧੀਆ ਜਾਵੇ।
ਬਾਬੂ ਤੂੰ ਮੰਮੀ
ਐ ਕਿੱਧਰ ਪਿਓ ਪੁੱਤਰ
ਤੇ ਆਪਾਂ ਹੁਣ ਖਾਂਦੇ ਆ ਮੂੰਗਫਲੀ ਰਿਉੜੀਆਂ।
ਦਲਿੱਦਰ
ਇਹਨੇ
ਠੀਕ ਹੈ ਜੀ।
ਜਾ ਤੇ ਇੱਧਰ ਆ ਤੇ ਅਗਲੇ ਸਾਲ ਫਿਰ ਨਵੀਂ ਆ।
ਦੇ ਸਾਡਾ vlog ਤੁਹਾਨੂੰ ਵਧੀਆ ਲੱਗਿਆ ਹੋਵੇ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ
ਰੁੱਖ ਤੇ ਜਿਹੜੀ ਆਈ ਐਤਕੀ ਉਹੋ ਜਿਹੀ ਆਵੇ,
ਖੁਸ਼ੀਆਂ ਭਰੀ ਆਵੇ ਸਭ
ਕਰ ਦਿਓ।
ਜਿਵੇਂ ਸਾਡੀ ਐਤਕੀ
ਠੀਕ ਹੈ ਜੀ,
ਧੰਨਵਾਦ।
lohri ਆਈ ਉਵੇਂ ਆਵੇ।
ਧੰਨਵਾਦ, ਸਤਿ ਸ੍ਰੀ ਅਕਾਲ। ਤੇ ਵੰਸ਼ ਨੂੰ ਅੱਜ ਬਰਗਰ ਮਿਲ ਗਿਆ ਸੀ, ਠੀਕ ਆ,
ਐ ਵਧੀਆ ਆਰਾਮ ਨਾਲ ਪਾਈ
ਤੰਦੂਰੀ
ਤੰਦੂਰੀ ਬਰਗਰ ਇਹਨੂੰ ਮਿਲ ਗਿਆ ਸੀਗਾ।
ਪਾਤਾ ਤੁਸੀਂ?
ਹਾਂ।
ਦੋਨੇ ਮੁੱਠਾ ਫੜ ਕੇ ਪਾ ਦੇਣਾ। ਖਾ ਲਓ ਫਿਰ।
ਵਿੱਚ ਪਾਉਣੀ, ਵਿੱਚ ਪਾ ਦੇ।
ਦੋਨੇ ਮੁੱਠਾ ਫੜ ਕੇ।